ਫਾਰਮ ਹਾਊਸ ਤੇ ਪੁਲਿਸ ਦਾ ਛਾਪਾ, ਘਰਾਂ ਦੇ ਵਿਚਾਲੇ ਹੀ ਲਗਾਈ ਬੈਠੇ ਅਫੀਮ ਦੀ ਖੇਤੀ। 450 ਅਫੀਮ ਦੇ ਬੂਟੇ, 880 ਫੱਲੀਆਂ ਦੇ ਲਾਲ ਫੁੱਲ ਬਰਾਮਦ। ਡੇਰਾਬੱਸੀ ਪੁਲਿਸ ਨੇ ਸਿੰਧ ਘਾਟੀ ਮੈਦਾਨ ਦੇ ਪਿੱਛੇ ਸਥਿਤ ਸੈਣੀ ਫਾਰਮ ਹਾਊਸ ਤੇ ਛਾਪਾ ਮਾਰਿਆ, ਜਿੱਥੇ ਅਫੀਮ ਦੇ ਸੈਂਕੜੇ ਪੌਦੇ, ਫੱਲੀਆਂ ਅਤੇ ਲਾਲ ਫੁੱਲ ਬਰਾਮਦ ਕੀਤੇ ਗਏ। ਡੇਰਾਬੱਸੀ ਦੇ ਏਐਸਪੀ ਦੀ ਅਗਵਾਈ ਹੇਠ ਡੋਡਾ ਫੁੱਲ, ਡੋਡਾ 880 ਸਮੇਤ ਪੌਦੇ, ਜਿਨ੍ਹਾਂ ਦੀ ਗਿਣਤੀ 450 ਦੇ ਕਰੀਬ ਦੱਸੀ ਜਾਂਦੀ ਹੈ, ਉਹਨਾਂ ਨੂੰ ਬਰਾਮਦ ਕੀਤਾ ਗਿਆ। ਪੁਲਿਸ ਨੇ ਮੌਕੇ ਤੋਂ ਖੇਤ ਮਾਲਕ ਨੂੰ ਵੀ ਗ੍ਰਿਫਤਾਰ ਕੀਤਾ ਹੈ। ਉਸ ਖਿਲਾਫ ਐਨਡੀਪੀਐਸ ਐਕਟ ਦੀਆਂ ਧਾਰਾਵਾਂ ਤਹਿਤ ਮਾਮਲਾ ਵੀ ਦਰਜ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ, ਜਿਸ ਦੇ ਆਧਾਰ ਤੇ ਉਹਨਾਂ ਡੇਰਾਬੱਸੀ ਥਾਣੇ ਦੇ ਇੰਚਾਰਜ ਸਮੇਤ ਇੱਕ ਦਰਜਨ ਪੁਲਿਸ ਮੁਲਾਜ਼ਮਾਂ ਦੇ ਨਾਲ ਦੁਪਹਿਰੋਂ ਬਾਅਦ ਮੌਕੇ ਤੇ ਛਾਪਾ ਮਾਰਿਆ, ਜਿੱਥੇ ਵੱਡੀ ਅਫੀਮ ਦੀ ਖੇਤੀ ਪੁਲਿਸ ਵੀ ਦੇਖ ਕੇ ਹੈਰਾਨ ਹੋ ਗਏ। ਜਦੋਂ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਅਫੀਮ ਦੀ ਖੇਤੀ ਵੇਖੀ ਗਈ ਤਾਂ ਪੁਲਿਸ ਵੀ ਹੱਕੀ ਬੱਕੀ ਰਹਿ ਗਈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਇਹਨਾਂ ਪੌਦਿਆਂ ਨੂੰ ਪੁੱਟ ਦਿੱਤਾ ਅਤੇ ਕਲੀਆਂ ਅਤੇ ਫੁੱਲਾਂ ਸਮੇਤ ਪੌਦਿਆਂ ਦੀ ਗਿਣਤੀ ਕੀਤੀ। ਪੁਲਿਸ ਨੇ ਇਹਨਾਂ ਪੌਦਿਆਂ ਨੂੰ ਪੁੱਟ ਦਿੱਤਾ ਤੇ ਕਲੀਆਂ ਅਤੇ ਫੁੱਲਾਂ ਸਮੇਤ ਇਹਨਾਂ ਦੀ ਗਿਣਤੀ ਕੀਤੀ ਗਈ। ਉਹਨਾਂ ਦੱਸਿਆ ਕਿ ਗਿਣਤੀ ਕਰਨ ਉਪਰੰਤ ਬਰਾਮਦ ਕੀਤੇ ਪੌਦਿਆਂ ਦੀ ਕੁੱਲ ਗਿਣਤੀ 800 ਦੇ ਕਰੀਬ ਬਣਦੀ ਹੈ। ਖੇਤ ਮਾਲਕ ਹਰਵਿੰਦਰ ਸਿੰਘ ਨੇ ਇਸ ਸਾਲ ਹੀ ਅਫੀਮ ਦੀ ਖੇਤੀ ਸ਼ੁਰੂ ਕੀਤੀ ਸੀ, ਜਿਸ ਤੋਂ ਬਾਅਦ ਪੁਲਿਸ ਨੂੰ ਗੁਪਤ ਸੂਚਨਾ ਮਿਲਦੀ ਹੈ ਕਿ ਇਸ ਜਗ੍ਹਾ ਦੇ ਉੱਤੇ ਅਫੀਮ ਦੀ ਖੇਤੀ ਚੱਲ ਰਹੀ ਹੈ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਦੀਆਂ ਟੀਮਾਂ ਪਹੁੰਚਦੀਆਂ ਨੇ ਅਤੇ ਉਹਨਾਂ ਦੇ ਵੱਲੋਂ ਛਾਪੇਮਾਰੀ ਕੀਤੀ ਜਾਂਦੀ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਪੁਲਿਸ ਨੇ ਉਕਤ ਨੌਜਵਾਨ ਨੂੰ ਵੀ ਗ੍ਰਿਫਤਾਰ ਕਰ ਲਿਆ, ਜਿਸ ਦੇ ਵੱਲੋਂ ਅਫੀਮ ਦੀ ਖੇਤੀ ਕੀਤੀ ਜਾ ਰਹੀ ਸੀ।
ਸਾਡੇ ਸੀਕ੍ਰੇਟ ਸੋਰਸਿਸ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਜੋ ਪਿੰਡ ਹੈਗਾ ਹੈ ਇਸਾਪੁਰ ਰੋਣੀ, ਉੱਥੇ ਜੋ ਹੈ ਓਪੀਅਮ ਦੀ ਕੋਈ ਖੇਤੀ ਕਰ ਰਿਹਾ ਹੈ। ਤੋ ਪੁਲਿਸ ਨੇ ਸਵਿਫਟ ਐਕਸ਼ਨ लेते हुए ਉੱਥੇ ਤੁਰੰਤ ਛਾਪੇਮਾਰੀ ਕੀਤੀ ਹੈ ਤੇ ਜੋ ਛਾਪੇਮਾਰੀ ਕੀਤੀ ਹੈ ਤੇ ਸਾਨੂੰ ਇੱਕ ਬੰਦਾ ਹੈਗਾ ਹੈ ਹਰਵਿੰਦਰ ਨਾਮ ਦਾ, ਉਹ ਸਾਨੂੰ ਮਿਲਾ ਹੈ ਓਪੀਅਮ ਦੀ ਖੇਤੀ ਕਰਦੇ ਹੋਏ ਤੇ ਫਿਰ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਅਸੀਂ ਕੀਤੀ ਹੈ ਅੰਡਰ ਐਨਡੀਪੀਐਸ ਐਕਟ। ਤੇ ਜੋ ਸਾਡੀ ਟੋਟਲ ਰਿਕਵਰੀ ਹੈ ਉਹ ਹੋਈ ਹੈ 450 ਕੇ ਅਰਾਊਂਡ ਜੋ ਹੈ ਪਲਾਂਟਸ, ਜੋ ਓਪੀਅਮ ਪਲਾਂਟਸ, ਤੇ 870 ਦੇ ਅਰਾਊਂਡ ਜੋ ਹੈ ਸਾਡੇ ਜੋ ਡੋਡੇ ਹੁੰਦੇ ਹੈ ਉਹ ਬਰਾਮਦ ਕੀਤੇ ਗਏ।
ਠੀਕ ਹੈ। ਠੀਕ ਹੈ।
ਤੇ ਜੋ ਟੋਟਲ ਕੁਆਂਟੀਟੀ ਹੈ ਉਹ ਟੋਟਲ 14 ਕਿਲੋ ਦੀ ਬਣਦੀ ਹੈ।
ਠੀਕ ਹੈ। ਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ?
ਤੋਂ ਬੰਦੀ ਕਾਰਵਾਈ ਹੋ ਰਹੀ ਹੈ। ਦੇਖੋ ਜੀ, ਇਹ ਬੰਦਾ ਹੈਗਾ, ਇਹ ਥੋੜਾ ਮਾੜਾ ਕਿਸਮ ਦਾ ਬੰਦਾ ਹੈ, ਇਸ ਤੋਂ ਪਹਿਲੇ ਵੀ ਪਰਚਾ ਹੁਆ ਹੈ। ਤੋ we are working on the backward and forward linkages। ਤੋ ਸਾਨੂੰ ਲੱਗਦਾ ਹੈ ਕਿ ਆਗੇ ਵੀ ਸਪਲਾਈ ਕਰਦਾ ਹੋਗਾ, ਉਸ 'ਤੇ ਅਸੀਂ ਵਰਕਆਊਟ ਕਰ ਰਹੇ ਹਾਂ। ਜੈਸੇ ਇਨਫੋਰਮੇਸ਼ਨ ਮਿਲਦੀ ਹੈ, ਸਾਂਝੀ ਕਰਾਂਗੇ ਤੁਹਾਡੇ ਨਾਲ।
Bureau report, Dainik Savera TV.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।